ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਵੇਂ ਇੰਸਟਾਗ੍ਰਾਮ ਤੇ ਪਹਿਲਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿੰਨੇ ਅਕਾਲ ਪੁਰਖ ਵਾਹਿਗੁਰੂ ਨੇ ਮੱਤ ਬੁੱਧ ਬਖਸ਼ੀ ਹੈ, ਜਿੰਨੀ ਸੁਮੱਤ ਬਖਸ਼ੀ ਹੈ, ਉਸ ਦੇ ਹਿਸਾਬ ਦੇ ਨਾਲ ਆਪਾਂ ਪਹਿਲਾਂ ਜਪਜੀ ਸਾਹਿਬ, ਫਿਰ ਆਨੰਦ ਸਾਹਿਬ ਬਾਣੀ, ਫਿਰ ਗੁਰੂ ਨੌਵੇਂ ਪਾਤਸ਼ਾਹ ਦੇ ਸ਼ਲੋਕ ਤੇ ਵਿੱਚ ਥੋੜ੍ਹਾ ਜਿਹਾ ਸੁਖਮਨੀ ਸਾਹਿਬ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਸੀ। ਤੇ ਹੁਣ ਆਸਾ ਦੀ ਵਾਰ ਬਾਣੀ ਨੂੰ ਸਮਝ ਰਹੇ ਹਾਂ। ਤੇ ਆਸਾ ਦੀ ਵਾਰ ਬਾਣੀ ਦੇ ਵਿੱਚ ਵੈਸੇ ਤੇ ਗੁਰਬਾਣੀ ਦੇ ਮੈਂ ਉੱਥੇ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਦੋਂ ਵੀ ਅਰਥ ਕਰਦੇ ਹਾਂ ਤਾਂ ਅੱਖਰੀ ਅਰਥ ਤੇ ਭਾਵ ਅਰਥ ਦਾ ਸਾਨੂੰ ਧਿਆਨ ਬਹੁਤ ਰੱਖਣਾ ਪੈਂਦਾ, ਨਹੀਂ ਤੇ ਅਰਥ ਗਲਤ ਹੋ ਜਾਂਦੇ ਨੇ। ਹਾਲਾਂਕਿ ਬਹੁਤੇ ਸ਼ਬਦਾਂ ਦੇ ਅਰਥ ਹਜੇ ਮੈਂ ਵੀ ਸਿੱਖਦਾ ਪਿਆ ਕਿਉਂਕਿ ਗੁਰਬਾਣੀ ਬਹੁਤ ਡੂੰਘਾਈ ਦੇ ਵਿੱਚ ਹੈ ਤੇ ਕੋਈ ਵੀ ਇਨਸਾਨ ਪੂਰਾ ਤੇ ਨਹੀਂ ਜਾਣ ਸਕਦਾ, ਪਰ ਵਾਹਿਗੁਰੂ ਜਿੰਨੀ ਸੁਮੱਤ ਬਖਸ਼ ਦੇਣ ਉਨਾ ਹੀ ਉਸ ਵਾਹਿਗੁਰੂ ਦਾ ਸ਼ੁਕਰਾਨਾ ਹੈ। ਸੋ ਉਸ ਪੌੜੀ ਨੂੰ ਸਮਝਣ ਦੇ ਲਈ ਮੈਂ ਆਪਣਾ ਫੋਨ ਲੈ ਲਵਾਂ ਤੇ ਉਹਦੇ ਅਰਥ ਜਿਹੜੇ ਨੇ ਉਹ ਆਪਾਂ ਨੂੰ ਬਾਹਰੀ ਰੂਪ ਦੇ ਵਿੱਚ ਵੇਖਣ ਨੂੰ ਨਾਰਮਲ ਲੱਗਦੇ ਨੇ, ਜੋ ਅੱਜ ਦੇ ਅਰਥ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ। ਹੁਣ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਕਿ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਲੈ ਕੇ। ਇਸ ਇੱਕ ਐਂਗਲ ਤੋਂ ਇਹ ਅਰਥ ਠੀਕ ਨੇ, ਕਿਉਂਕਿ ਹਰ ਮਨੁੱਖ ਦੇ ਵਿੱਚ ਵਰਤਦਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਕਿਉਂਕਿ ਗੁਰਬਾਣੀ ਦੇ ਅਰਥਾਂ ਨੂੰ ਪੜ੍ਹੀਏ, ਪੂਰੇ ਸਿਧਾਂਤ ਨੂੰ ਵੇਖਣਾ ਪੈਂਦਾ ਹੈ ਜਦੋਂ ਆਪਾਂ ਅਰਥਾਂ ਨੂੰ ਪੜ੍ਹਦੇ ਹਾਂ ਕਿ ਕਹੋ ਕਬੀਰ ਇਹ ਰਾਮ ਕੀ ਅੰਸ਼, ਮਨੁੱਖ ਪਰਮਾਤਮਾ ਦੀ ਅੰਸ਼ ਹੈ, ਮਤਲਬ ਉਹਦਾ ਹਿੱਸਾ ਹੈ। ਮਨੁੱਖ ਕਹਿ ਲਈਏ, ਫਿਰ ਕਹਿ ਲਈਏ ਜੇ ਮਨ ਦੀ ਗੱਲ ਕਰੀਏ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਉਸ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੈ। ਮਤਲਬ ਕਿ ਮਨ ਸਰੀਰ ਭਾਵੇਂ ਰੱਬ ਦਾ ਹੀ ਹੈ, ਸਭ ਕੁਝ ਰੱਬ ਦਾ ਹੀ ਦਿੱਤਾ ਹੋਇਆ ਹੈ। ਤਾਂ ਫਿਰ ਇੱਕ ਐਂਗਲ ਤੋਂ ਇਹ ਅਰਥ ਠੀਕ ਨੇ ਕਿ ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ, ਕਿ ਰੱਬ ਆਪ ਬੰਦੇ ਦੇ ਵਿੱਚ ਦੀ ਵਰਤ ਕੇ ਭੋਗ ਭੋਗ ਕੇ ਦੁਨੀਆ ਤੋਂ ਚਲਿਆ ਗਿਆ, ਬੰਦੇ ਦੇ ਵਿੱਚ ਦੀ ਵਰਤ ਕੇ। ਪਰ ਰੱਬ ਤੇ ਜੇ ਗੁਰਬਾਣੀ ਦੇ ਸਿਧਾਂਤ ਨੂੰ ਵੇਖੀਏ ਅਜੂਨੀ ਹੈ, ਉਹ ਤੇ ਜੰਮਦਾ ਮਰਦਾ ਨਹੀਂ, ਜੂਨਾਂ ਦੇ ਵਿੱਚ ਨਹੀਂ ਆਉਂਦਾ। ਸਾਰੇ ਸਿਧਾਂਤ ਨੂੰ ਆਪਾਂ ਧਿਆਨ 'ਚ ਰੱਖ ਕੇ ਮੈਂ ਕੋਸ਼ਿਸ਼ ਕਰ ਰਿਹਾ, ਤਾਂ ਫਿਰ ਆਪਾਂ ਅਰਥਾਂ ਨੂੰ ਸਹੀ ਸਮਝ ਸਕਦੇ ਹਾਂ। ਹੁਣ ਜੇ ਭਾਵ ਅਰਥਾਂ ਤੇ ਆਈਏ, ਭੋਗ ਕੌਣ ਭੋਗਦਾ ਏ? ਰੱਬ ਤੇ ਕੋਈ ਭੋਗ ਹੀ ਨਹੀਂ ਭੋਗਦਾ। ਰੱਬ ਤੇ ਕੋਈ ਇਸ ਤਰ੍ਹਾਂ ਜਿਹੜੇ ਮਾੜੇ ਭੋਗ ਨੇ ਉਹ ਭੋਗਦਾ ਹੀ ਨਹੀਂ। ਫਿਰ ਮਰ ਗਿਆ ਉਹ ਅਰਥ ਫਿਰ ਰੱਬ ਤੇ ਸਿੱਧੇ ਜਾ ਕੇ ਨਹੀਂ ਢੁਕਣਗੇ ਜਦੋਂ ਭਾਵ ਅਰਥ ਕਰਾਂਗੇ। ਤਾਂ ਭਾਵ ਅਰਥਾਂ ਦੇ ਵਿੱਚ ਇਹ ਅਰਥ ਇਸ ਤਰ੍ਹਾਂ ਹੋਣਗੇ ਕਿ ਮਨੁੱਖ ਬਹੁਤ ਤਰ੍ਹਾਂ ਦੇ ਭੋਗ ਭੋਗਦਾ ਹੋਇਆ, ਆਪੀਨੈ ਭੋਗ ਭੋਗ ਕੇ, ਸਵਾਦਾਂ ਦੇ, ਰਸਾਂ ਦੇ, ਖਾਣ ਪੀਣ ਦੇ, ਚਸਕਿਆਂ ਦੇ, ਕੱਪੜਿਆਂ ਦੇ, ਪਹਿਨਣ ਦੇ, ਵੇਖਣ ਦੇ, ਸਪਰਸ਼ ਦੇ, ਕਾਮ ਵਾਸ਼ਨਾ, ਹੰਕਾਰ, ਬੜਾ ਕੁਝ, ਉਹ ਸਾਰੇ ਭੋਗ ਭੋਗਦਾ ਹੋਇਆ ਭੌਰ ਹੈ ਜਿਹੜਾ, ਮਤਲਬ ਮਨੁੱਖ ਹੈ, ਇਸ ਦੁਨੀਆ ਤੋਂ ਚੜ੍ਹਾਈ ਕਰ ਗਿਆ, ਉਹ ਖਤਮ ਹੋ ਗਿਆ। ਹੁਣ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ।
ਵੱਡਾ ਹੋਆ ਦਾ ਅਰਥ ਕੀ ਹੁੰਦਾ? ਜਿਵੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਇੱਕ ਤੁਸੀਂ ਸ਼ਬਦ ਵੇਖਿਆ, ਸੁਣਿਆ ਹੋਊਗਾ ਜਾਂ ਕਦੇ ਪੜ੍ਹਿਆ ਹੋਊਗਾ, ਜਿਹੜਾ ਸ਼ਬਦ ਹੈ, ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਹੁਣ ਵੱਡੇ ਵੱਡੇ ਦਾ ਅਰਥ ਸਿਰਫ ਅਮੀਰ ਲਈ ਨਹੀਂ ਹੈਗਾ, ਅਮੀਰਾਂ ਨੂੰ ਤੇ ਕਿਹਾ ਹੀ ਹੈ, ਪਰ ਸਿਰਫ ਅਮੀਰ ਲਈ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਵੱਡੇ ਦਾ ਅਰਥ ਉੱਥੇ ਹੈ ਹੰਕਾਰ। ਜਿਹੜੇ ਲੋਕ ਹੰਕਾਰ ਦੇ ਵਿੱਚ ਨੇ ਉਹਨਾਂ ਨੂੰ ਚਿੰਤਾਵਾਂ, ਫਿਕਰਾਂ, ਟੈਨਸ਼ਨਾਂ ਵਿਆਪਦੀਆਂ। ਹੁਣ ਹੰਕਾਰ ਕਿਸੇ ਗਰੀਬ ਨੂੰ ਵੀ ਹੋ ਸਕਦਾ ਹੈ, ਉਹ ਵੀ ਵੱਡਾ ਕਹਾ ਰਿਹਾ ਆਪਣੇ ਆਪ ਦੇ ਵਿੱਚ। ਇੱਥੇ ਮੈਂ ਸੇਮ ਉਹ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਵੱਡਾ ਹੋਆ ਦੁਨੀਦਾਰ, ਮਤਲਬ ਆਪਣੇ ਆਪ 'ਚ ਅਹੰਕਾਰੀ ਹੋ ਗਿਆ। ਗਲ ਸੰਗਲ ਘੱਤ ਚਲਾਇਆ ਤੇ ਸੰਗਲ ਚਲਾ ਲਿਆ, ਮਤਲਬ ਗਲ ਦੇ ਵਿੱਚ ਵਿਕਾਰ ਪਾ ਲਏ, ਗਲ ਦੇ ਵਿੱਚ ਜਨਮ ਮਰਨ ਦਾ ਗੇੜ ਪਾ ਲਿਆ। ਹੁਣ ਇੱਥੇ ਜਿਹੜਾ ਆਪਾਂ ਇਹਦਾ ਅਰਥ ਜੇ ਹੋਰ ਡੂੰਘਾਈ ਦੇ ਨਾਲ ਕਰਨਾ ਹੋਵੇ ਪਿਛਲੀ ਪੰਕਤੀ ਦਾ, ਜੇ ਮੈਂ ਵਾਪਸ ਮੁੜਾਂ ਤਾਂ ਭੌਰ ਸਿਧਾਇਆ ਦਾ ਅਰਥ ਇੱਥੇ ਇੱਕ ਇਹ ਵੀ ਕਰ ਸਕਦੇ ਹਾਂ ਅਸੀਂ ਕਿ ਜਦੋਂ ਆਪਾਂ ਰਹਿਰਾਸ ਬਾਣੀ ਦੇ ਵਿੱਚ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ, ਕਿ ਮਨੁੱਖ ਜਦੋਂ ਤੇ ਰੱਬ ਦਾ ਨਾਮ ਲੈਂਦਾ ਉਦੋਂ ਜਿਉਂਦਾ, ਤੇ ਜਦੋਂ ਰੱਬ ਦਾ ਨਾਮ ਵਿਸਰ ਜਾਂਦਾ ਉਦੋਂ ਮਰ ਜਾਂਦਾ। ਮਤਲਬ ਆਤਮਿਕ ਤੌਰ ਤੇ ਮਰ ਗਿਆ, ਭੌਰ ਸਿਧਾਰ ਗਿਆ। ਫਿਰ ਹੋਇਆ ਕੀ, ਜਦੋਂ ਅੰਦਰੋਂ ਮਰ ਗਿਆ ਫਿਰ ਅਹੰਕਾਰ ਭਾਰੀ ਪੈ ਗਿਆ, ਸੰਗਲ ਗਲ 'ਚ ਪੈ ਗਏ। ਹੁਣ ਇਹ ਮਰਨ ਤੋਂ ਬਾਅਦ ਨਾ ਵੇਖਿਓ, ਕਿਉਂਕਿ ਮਰਨ ਤੋਂ ਬਾਅਦ ਗੁਰਬਾਣੀ ਦੀ ਇਹ ਪਰਿਭਾਸ਼ਾ ਹੀ ਨਹੀਂ ਹੈਗੀ, ਆਪਾਂ ਸਾਰੇ ਸਮਝਦੇ ਹਾਂ। ਨਾ ਕੋਈ ਰੱਬ ਦਾ ਖਾਸ ਖਾਸ ਥਾਂ ਏ, ਕੋਈ ਘਰ ਏ, ਉਹ ਤੇ ਹਰ ਥਾਂ ਤੇ ਵਸਦਾ। ਨਾ ਕੋਈ ਨਰਕ ਸਵਰਗ ਹੈ, ਨਾ ਕੋਈ ਇਦਾਂ ਦੀ ਜਗ੍ਹਾ ਏ। ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਆਪਾਂ ਕਿੱਥੇ ਗਿਆ, ਕਿੱਥੇ ਸੰਗਲ ਪੈ ਗਏ? ਮਤਲਬ ਕਿ ਬੜਾ ਵੱਡੇ ਇਹਦੇ ਅਰਥ ਨੇ, ਭਾਵ ਨੇ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਗਲ ਦੇ ਵਿੱਚ ਸੰਗਲ ਮਤਲਬ ਵਿਕਾਰਾਂ ਦੇ ਸੰਗਲ ਪੈ ਗਏ। ਅੱਗੇ ਕਰਨੀ ਕੀਰਤ ਵਾਚੀਐ ਵਹਿ ਲੇਖਾ ਕਰ ਸਮਝਾਇਆ। ਕਹਿੰਦੇ ਅੱਗੇ ਕਰਨੀ ਨੂੰ ਵਾਚਿਆ ਜਾਂਦਾ, ਕਰਮਾਂ ਨੂੰ ਵਾਚਿਆ ਜਾਂਦਾ। ਕੌਣ ਵਾਚਦਾ? ਆਸਾ ਦੀ ਵਾਰ ਬਾਣੀ ਦੀ ਪਿਛਲੀ ਪੌੜੀ ਉਹ ਲੰਘ ਚੁੱਕੀ ਹੈ ਕਿ ਮੈਨੂੰ ਉਹ ਪੌੜੀ ਯਾਦ ਆ ਜਾਵੇ, ਕਿਰਪਾ ਕਰੇ ਵਾਹਿਗੁਰੂ। ਨਾਨਕ ਜੀਉ ਪਾਏ ਕੇ ਲਿਖ ਨਾਵੈ ਧਰਮ ਬਹਾਲਿਆ। ਨਾਨਕ, ਉੱਥੇ ਵੀ ਮੈਂ ਪੂਰੇ ਅਰਥ ਨਹੀਂ ਸੀ ਕਰ ਸਕਦਾ ਇੰਸਟਾਗ੍ਰਾਮ ਤੇ, ਇੰਨੇ ਉੱਥੇ ਟਾਈਮ ਨਹੀਂ ਹੁੰਦਾ। ਤਾਂ ਉੱਥੇ ਇਹ ਗੱਲ ਗੁਰੂ ਪਾਤਸ਼ਾਹ ਨੇ ਸਪਸ਼ਟ ਸਮਝਾਈ, ਕਹਿੰਦੇ ਅੰਦਰ ਧਰਮਰਾਜ ਬਿਠਾ ਕੇ ਲੇਖਾ ਕਰਵਾਉਣਾ ਸ਼ੁਰੂ ਕਰ ਦਿੱਤਾ। ਜਦੋਂ ਵੇਖੋ ਆਪਾਂ ਝੂਠ ਇੱਕ ਬੋਲ ਦਿੰਨੇ ਆ, ਅੰਦਰ ਧਰਮਰਾਜ ਸ਼ੁਰੂ ਨਹੀਂ ਹੋ ਜਾਂਦਾ ਕਿ ਬੰਦਿਆ ਤੈਨੂੰ ਪਤਾ ਏ ਤੂੰ ਗਲਤ ਬੋਲਿਆ ਏ, ਤੂੰ ਝੂਠ ਬੋਲਿਆ ਏ, ਤੂੰ ਪਾਪ ਕਮਾ ਰਿਹਾ ਏ। ਧਰਮਰਾਜ ਤੇ ਨਾਲ ਦੀ ਨਾਲ ਲੇਖਾ ਸ਼ੁਰੂ ਕਰ ਦਿੰਦਾ ਏ ਅੰਦਰ, ਤੇ ਓਨਾ ਟਾਈਮ ਉਹ ਗੱਲ ਖਤਮ ਨਹੀਂ ਹੁੰਦੀ, ਜਾਂ ਤੇ ਉਹ ਗੱਲ ਨੂੰ ਸਮਾਂ ਨਾ ਪੈ ਜਾਏ, ਜਾਂ ਉਹ ਗੱਲ ਫੜੀ ਨਾ ਜਾਏ, ਜਾਂ ਉਹ ਗੱਲ ਦਾ ਪਤਾ ਨਾ ਲੱਗ ਜਾਏ, ਜਾਂ ਫਿਰ ਅਸੀਂ ਗਲਤੀ ਨੂੰ ਮੰਨ ਨਾ ਲਈਏ। ਨਹੀਂ ਤੇ ਉਹ ਗੱਲ ਚੌਥੋ ਪਹਿਰ ਬੰਦੇ ਦੇ ਮਨ 'ਚ ਚੱਲਦੀ ਜਾਂਦੀ ਏ ਕਿ ਕਿਤੇ ਪਤਾ ਨਾ ਲੱਗ ਜਾਏ, ਕਿਤੇ ਇਹ ਨਾ ਹੋ ਜਾਏ, ਕਿਤੇ ਉਹ ਨਾ ਹੋ ਜਾਏ। ਇਹ ਲੇਖਾ ਹੀ ਤੇ ਚੱਲ ਰਿਹਾ ਏ 24 ਘੰਟੇ, ਚੰਗੇ ਮਾੜੇ ਦਾ ਲੇਖਾ ਹੋ ਰਿਹਾ ਏ, ਵਾਚਿਆ ਜਾ ਰਿਹਾ ਏ। ਇੱਕ ਗੁਰਬਾਣੀ 'ਚ ਆਪਾਂ ਪੰਕਤੀ ਪੜ੍ਹਦੇ ਹਾਂ, ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਧਰਮ ਰਾਏ ਨੇ ਕਾਗਜ਼ ਫਾੜਤੇ, ਧਰਮਰਾਜ, ਉਹ ਕਿਹੜਾ ਧਰਮਰਾਜ? ਨਾਨਕ ਜੀਉ ਪਾਏ ਕੇ ਲਿਖ ਨਾਵੈ ਧਰਮ ਬਹਾਲਿਆ।
ਉਹ ਧਰਮਰਾਜ ਨੇ ਜਦੋਂ ਅੰਦਰੋਂ ਅਸੀਂ ਮੰਨ ਲੈਂਦੇ ਹਾਂ ਕਿ ਮੈਥੋਂ ਗਲਤੀ ਹੋ ਗਈ, ਮੈਂ ਮਾੜਾ, ਮਤਲਬ ਅੰਦਰੋਂ ਧਰਮਰਾਜ ਨੇ ਕਾਗਜ਼ ਫਾੜ ਦਿੱਤੇ। ਇਹ ਅੰਦਰ ਦੇ ਭਾਵ ਅਰਥ ਇਦਾਂ ਹੋਣਗੇ, ਅੰਦਰ ਹੀ ਕਾਗਜ਼ ਫਾੜੇ ਗਏ। ਜਦੋਂ ਬੰਦੇ ਨੂੰ ਹੋ ਜਾਂਦਾ ਕਿ ਹਾਂ ਹੁਣ ਰੱਬ ਨੇ ਮੈਨੂੰ ਮਾਫ ਕਰ ਦਿੱਤਾ, ਅੰਦਰੋਂ ਚਿੰਤਾਵਾਂ ਖਤਮ ਹੋ ਜਾਂਦੀਆਂ, ਗਲਤੀ ਨਾਲ ਮਨ ਸ਼ਾਂਤੀ 'ਚ ਆ ਜਾਂਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਫਿਰ ਵੱਡਾ ਹੋਆ ਦੁਨੀਦਾਰ, ਅੱਗੇ ਕਰਨੀ ਕੀਰਤ ਵਾਚੀਏ ਬਹਿ ਲੇਖਾ ਕਰ ਸਮਝਾਇਆ। ਕਹਿੰਦੇ ਫਿਰ ਸਮਝਾਇਆ ਜਾਂਦਾ, ਫਿਰ ਕਈ ਸਮਝ ਜਾਂਦੇ ਆ, ਕਈ ਉਸੇ ਹੰਕਾਰ ਦੇ ਵਿੱਚ ਤੁਰੇ ਫਿਰਦੇ ਆ। ਥਾਉ ਨਾ ਹੋਵੀ ਪੌਂਦੀ ਹੁਣ ਸੁਣੀਐ ਕਿਆ ਰੁਆਇਆ। ਕਹਿੰਦੇ ਉਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਮਰਨ ਤੋਂ ਬਾਅਦ ਕਿਹੜੀ ਢੋਈ ਚਾਹੀਦੀ ਹੈ? ਇਹ ਜਿਉਂਦਿਆਂ ਜਾਗਦਿਆਂ ਦੀ ਗੱਲ ਹੈ। ਜਿਉਂਦਿਆਂ ਨੂੰ ਢੋਈ ਨਹੀਂ ਮਿਲਦੀ ਜਦੋਂ ਬੰਦਾ ਹੰਕਾਰੀ ਹੋ ਜਾਂਦਾ, ਜਦੋਂ ਬੰਦਾ ਲੋਭੀ ਹੋ ਜਾਂਦਾ, ਜਦੋਂ ਬੰਦਾ ਅਹੰਕਾਰ ਦੇ ਵਿੱਚ ਰਹਿੰਦਾ, ਜਦੋਂ ਬੰਦਾ ਹਮੇਸ਼ਾ ਲਾਲਚ ਦੇ ਵਿੱਚ ਰਹਿੰਦਾ, ਉਦੋਂ ਕੋਈ ਢੋਈ ਨਹੀਂ ਮਿਲਦੀ। ਤਾਂ ਗੁਰੂ ਪਾਤਸ਼ਾਹ ਕਹਿੰਦੇ ਫਿਰ ਹੁਣ ਸੁਣੀਐ ਕਿਆ ਰੋਆਇਆ। ਤੇ ਰੋਂਦਾ ਬੰਦਾ ਕਦੋਂ ਹੈ? ਜਦੋਂ ਮਰਨ ਤੋਂ ਬਾਅਦ ਥੋੜਾ ਰੋਂਦਾ ਹੈ ਬੰਦਾ। ਰੋਂਦਾ ਤੇ ਬੰਦਾ ਜਨਮ ਦਾ ਜਨਮਦਾ ਹੈ। ਜਦੋਂ ਬੰਦਾ ਮਾੜੇ ਜੀਵਨ ਜਿਉਂਦਾ ਉਦੋਂ ਬੰਦਾ ਪਰੇਸ਼ਾਨ ਕਿੱਦਾਂ ਹੁੰਦਾ, ਮੇਰੀ ਟੈਨਸ਼ਨਾਂ, ਮੇਰੀ ਜ਼ਿੰਦਗੀ 'ਚ ਐਂ ਹੋ ਗਿਆ, ਜਿਉਂ ਵਿਆਪ ਗਿਆ, ਵੀ ਜੋ ਬੀਜਿਆ, ਜਿਸ ਤਰ੍ਹਾਂ ਦੇ ਭੋਗ ਭੋਗੇ, ਜਿਵੇਂ ਹੰਕਾਰੀ ਹੋ ਗਿਆ ਉਦਾਂ ਦੇ ਦੁੱਖ ਪਾ ਲਏ। ਤਾਂ ਫਿਰ ਅਖੀਰਲੀ ਪੰਕਤੀ, ਮਨ ਅੰਧੇ ਜਨਮ ਗਵਾਇਆ। ਕਹਿੰਦੇ ਮਨ ਅੰਧੇ ਨੇ ਜਨਮ ਗਵਾ ਲਿਆ, ਮਤਲਬ ਅੰਦਰੋਂ ਮਨੁੱਖਾ ਜਨਮ ਖਤਮ ਕਰ ਲਿਆ। ਜਿਵੇਂ ਬਾਬਾ ਕਬੀਰ ਜੀ ਦੇਖੋ ਕਿੰਨੀ ਡੂੰਘਾਈ ਦੇ ਵਿੱਚ ਸਮਝਾਇਆ, ਕਹਿੰਦੇ ਨਰੂ ਮਰੇ, ਅੰਦਰੋਂ ਮਨੁੱਖਤਾ ਮਰ ਜੇ, ਨਰ ਕਾਮ ਨਾ ਆਵੇ। ਕਹਿੰਦੇ ਇਨਸਾਨੀਅਤ ਅੰਦਰੋਂ ਮਰ ਗਈ, ਨਰ ਕੰਮ ਨਹੀਂ ਆਉਂਦਾ, ਮਤਲਬ ਅੰਦਰੋਂ ਮਰ ਗਿਆ, ਇਹ ਮਰ ਗਿਆ, ਮਨ ਅੰਧੇ ਜਨਮ ਗਵਾਇਆ, ਮਨ ਨੇ ਅੰਦਰੋਂ ਮਰ ਕੇ ਜਨਮ ਗਵਾ ਲਿਆ। ਤੇ ਪਸ਼ੂ ਮਰੇ ਦਸ ਕਾਜ ਸਵਾਰੇ, ਅੰਦਰੋਂ ਪਸ਼ੂ ਪੁਣਾ ਮਰ ਜਾਏ ਤਾਂ 10 ਕਾਜ ਸਵਾਰੇ, ਫਿਰ ਜ਼ਿੰਦਗੀ ਦੇ ਕਾਜ ਸਵਰ ਜਾਂਦੇ ਨੇ। ਸੋ ਇਸ ਤਰ੍ਹਾਂ ਮਨ ਅੰਧੇ ਨੇ ਵਿਕਾਰਾਂ ਦੇ ਵਿੱਚ ਫਸ ਕੇ, ਬੁਰੀਆਂ ਆਦਤਾਂ ਵਿੱਚ ਫਸ ਕੇ ਜਨਮ ਗਵਾ ਲਿਆ। ਸੋ ਇਹ ਨੇ ਜੀ ਪੌੜੀ ਦੇ ਅਰਥ। ਆਸ ਕਰਦਾ ਕਿ ਇੰਨੇ ਕੁ ਸਮੇਂ ਦੇ ਵਿੱਚ ਤੁਹਾਨੂੰ ਅਰਥ ਸਮਝ ਆਉਣਗੇ, ਆਏ ਹੋਣਗੇ। ਪਰ ਜੇ ਫਿਰ ਵੀ ਤੁਹਾਨੂੰ ਲੱਗਿਆ ਕਿ ਮੈਂ ਕੁਝ ਗਲਤ ਕੀਤਾ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਅਸੀਂ ਗੁਰਬਾਣੀ ਤੋਂ ਵੱਡੇ ਨਹੀਂ, ਨਾ ਗੁਰੂ ਨਾਨਕ ਪਾਤਸ਼ਾਹ ਤੋਂ ਵੱਡੇ ਹਾਂ। ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਿੱਖਦੇ ਰਹਾਂਗੇ। ਮੈਂ ਮਾਫੀ ਚਾਹੁੰਦਾ ਸਾਰੀ ਸੰਗਤ ਤੋਂ ਜਿਨ੍ਹਾਂ ਨੇ ਵੀ ਵੀਡੀਓ ਵੇਖੀ ਹੈ। ਜੇ ਤੁਹਾਨੂੰ ਕੁਝ ਵਧੀਆ ਪਤਾ ਤਾਂ ਮੈਨੂੰ ਕਮੈਂਟ ਕਰ ਦਿਓ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਮੈਂ ਉਹਦਾ ਜ਼ਰੂਰ ਸਿੱਖਾਂਗਾ। ਜੇ ਗਲਤੀ ਹੋਈ ਤਾਂ ਮੈਂ ਤੁਹਾਨੂੰ ਕਹਿ ਦਵਾਂਗਾ ਜੀ ਇੱਥੋਂ ਮੈਥੋਂ ਇਦਾਂ ਹੋ ਗਿਆ। ਪਰ ਫਿਰ ਵੀ ਸਾਰੇ ਪਲੀਜ਼ ਧਿਆਨ 'ਚ ਰੱਖਿਓ। ਅਗਾਂਹ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਗੁਰਬਾਣੀ ਦੇ ਨਾਲ ਜੁੜੇ ਰਹਿਣ ਲਈ, ਅਰਥਾਂ ਨੂੰ ਸਮਝਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਪਾਂ ਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜੇ ਰਹੀਏ, ਸਮਝਦੇ ਰਹੀਏ। ਸਾਰਿਆਂ ਦਾ ਬਹੁਤ ਧੰਨਵਾਦ ਜੀ ਹੁਣ ਤੱਕ ਵੀਡੀਓ ਤੇ ਜੁੜਨ ਲਈ। ਫਿਰ ਮਿਲਾਂਗੇ ਇਸੇ ਹੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।